ਲੋਕ ਸਭਾ ਹਲਕਾ ਸੰਗਰੂਰ ਤੋਂ ਸੂਝਵਾਨ ਵੋਟਰ, ਆਜ਼ਾਦ ਉਮੀਦਵਾਰ ਹਾਕਮ ਬਖਤੜੀ ਵਾਲਾ ਜੀ ਆਪਣੇ ਵੱਡੇ ਕਾਫਲੇ ਨਾਲ ਮਿਤੀ 14 ਤਰੀਕ ਨੂੰ ਸੰਗਰੂਰ ਵਿਖੇ, ਨਾਲ ਹੀ ਲੋਕਾਂ ਦੀ ਸੇਵਾ ਕਰਨ ਵਾਸਤੇ ਆਜ਼ਾਦ ਉਮੀਦਵਾਰ ਸੰਗਰੂਰ ਤੋਂ ਖੜ੍ਹੇ ਹੋਏ ਹਨ। ਦੇਸਾਂ ਵਿਦੇਸਾਂ ਵਿੱਚ ਆਪਣੀ ਆਵਾਜ਼ ਦੇ ਨਾਲ ਮੱਲਾਂ ਮਾਰੀਆਂ ਨੇ। ਸੰਗਰੂਰ ਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਹਾਕਮ ਬਖਤੜੀ ਵਾਲਾ ਜੀ ਨੂੰ ਵੋਟਾਂ ਪਾ ਕੇ ਜਿਤਾਓ। ਸੰਗਰੂਰ ਦੇ ਵਾਸੀਆਂ ਤੋਂ ਉਮੀਦ ਰੱਖਦੇ ਹਾਂ ਕਿ ਇੱਕ ਪੜ੍ਹੇ ਲਿਖੇ ਹਾਕਮ ਬਖਤੜੀ ਵਾਲਾ ਜੀ, ਜੋ ਕਿ ਲੋਕਾਂ ਦੀ ਸੇਵਾ ਕਰਦੇ ਰਹੇ ਨੇ, ਸਾਰੀ ਉਮਰ ਲੋਕ ਭਲਾਈ ਦੇ ਵਿੱਚ ਹੀ ਲੰਘਾਈ ਹੈ, ਔਰ ਉਮੀਦ ਕਰਦੇ ਹਾਂ ਕਿ ਇਹ ਸੀਟ ਸੰਗਰੂਰ ਤੋਂ ਲੈ ਕੇ ਜਾਣਗੇ ਆਜ਼ਾਦ ਉਮੀਦਵਾਰ ਹਾਕਮ ਬਖਤੜੀ ਵਾਲਾ, ਲੋਕ ਗਾਇਕ, ਤੇ ਉਹਨਾਂ ਦੇ ਨਾਲ ਦਲਜੀਤ ਕੌਰ ਜੀ, ਔਰ ਵੱਡੇ ਕਾਫਲੇ ਦੇ ਨਾਲ ਅੱਜ ਇੱਥੇ ਉਹਨਾਂ ਨੇ ਕਾਗਜ਼ਾਤ ਭਰੇ ਨੇ। ਹਾਕਮ ਬਖਤੜੀ ਵਾਲਾ ਜੀ ਦੇ ਸਹਿਯੋਗ ਦੇ ਵਿੱਚ ਸੰਗਰੂਰ ਵਾਸੀ ਅਤੇ ਪਿੰਡਾਂ ਦੇ ਲੋਕ ਵੱਡੇ ਕਾਫਲੇ ਦੇ ਨਾਲ ਉਹਨਾਂ ਦਾ ਸਹਿਯੋਗ ਕਰ ਰਹੇ ਨੇ ਤੇ ਉਹਨਾਂ ਦੀ ਸਪੋਰਟ ਕਰ ਰਹੇ ਨੇ। ਇੱਥੋਂ ਪਤਾ ਲੱਗਦਾ ਹੈ ਕਿ ਇਹ ਸੀਟ ਹਾਕਮ ਬਖਤੜੀ ਵਾਲਾ ਜੀ ਜ਼ਰੂਰ ਲੈ ਕੇ ਜਾਣਗੇ। ਸੰਗਰੂਰ ਦੇ ਮੀਡੀਆ ਗਰੁੱਪ ਨੇ ਵੀ ਹਾਕਮ ਬਖਤੜੀ ਵਾਲੇ ਦਾ ਪੂਰਾ ਸਹਿਯੋਗ ਦਿੱਤਾ ਤੇ ਸੰਗਰੂਰ ਦੇ ਜਿੰਨੇ ਸਰਕਾਰੀ ਅਦਾਰੇ ਨੇ, ਉਹਨਾਂ ਨੇ ਵੀ ਬੜੀ ਖੁਸ਼ੀ ਮਹਿਸੂਸ ਕੀਤੀ। ਇਹ ਰਿਪੋਰਟ ਜੱਗੀ ਧੂਰੀ, Punjab Media 24 ਤੋਂ। ਭਰਨ ਤੋਂ ਬਾਅਦ ਹਾਕਮ ਬਖਤੜੀ ਵਾਲਾ ਜੀ ਆਪਣੇ ਪਿੰਡ ਬਖਤੜੀ ਵਾਲਾ ਗਏ, ਜਿੱਥੇ ਉਹਨਾਂ ਨੇ ਆਪਣੀ ਜਗ੍ਹਾ ਆਪਣੇ ਪਿੰਡ ਦੇ ਨਗਰ ਖੇੜੇ ਵਿੱਚ ਜੋ ਸਾਂਝੀ ਜਗ੍ਹਾ ਬਣੀ ਹੁੰਦੀ ਹੈ, ਉੱਥੇ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕਰਦੇ ਹੋਏ ਤੇ ਜਿੱਤ ਦੀ ਐਲਾਨ ਕਰਦੇ ਹੋਏ, ਆਪਣੇ ਪਿੰਡ ਵਾਸੀਆਂ ਦਾ ਸਹਿਯੋਗ ਪਾਉਂਦੇ ਹੋਏ ਹਾਕਮ ਬਖਤੜੀ ਵਾਲਾ ਤੇ ਬੀਬਾ ਦਲਜੀਤ ਕੌਰ ਜੀ ਆਪਣੇ ਪਿੰਡ ਬਖਤੜੀ ਵਾਲਾ ਵਿੱਚ। ਹਾਕਮ ਬਖਤੜੀ ਵਾਲਾ ਪਿੰਡ ਦੀ ਨਗਰ ਖੇੜਾ ਦੀ ਸਾਂਝੀ ਜਗ੍ਹਾ ਤੇ ਮੱਥਾ ਟੇਕਦੇ ਹੋਏ ਹਾਕਮ ਬਖਤੜੀ ਵਾਲਾ ਜੀ ਅਤੇ ਬੀਬਾ ਦਲਜੀਤ ਕੌਰ ਜੀ ਆਸ਼ੀਰਵਾਦ ਲੈ ਕੇ ਸੰਗਰੂਰ ਦੇ ਵਿੱਚ ਆਪਣੇ ਪ੍ਰਚਾਰ ਪ੍ਰਗਟ ਕਰਾਉਣ ਲਈ ਤੇ ਲੋਕਾਂ ਨੂੰ ਆਪਣੇ ਨਾਲ ਜੋੜਨ ਲਈ ਤਿਆਰ ਹਾਕਮ ਬਖਤੜੀ ਵਾਲਾ ਤੇ ਬੀਬਾ ਦਲਜੀਤ ਕੌਰ।
ਇਹਨਾਂ ਦੇ ਨਾਲ Punjab Media 24 ਤੋਂ ਪੱਤਰਕਾਰ ਜੱਗੀ ਧੂਰੀ ਤੇ ਹੋਰ ਕਾਫਲਾ ਮੌਜੂਦ ਸੀ। ਪਿੰਡ ਦੇ ਵਿੱਚ ਆਪਣੇ ਸਥਾਨ ਤੇ ਮੱਥਾ ਟੇਕਣ ਤੋਂ ਬਾਅਦ ਹਾਕਮ ਬਖਤੜੀ ਵਾਲਾ ਜੀ ਨੇ ਬੱਚਿਆਂ ਨੂੰ ਪ੍ਰਸ਼ਾਦ ਲੱਡੂਆਂ ਦੇ ਰੂਪ ਵਿੱਚ ਦਿੱਤਾ ਤੇ ਆਪਣੀ ਜਿੱਤ ਦਾ ਆਸ਼ੀਰਵਾਦ ਲੈ ਕੇ ਲੋਕਾਂ ਦੇ ਵਿੱਚ ਆਪਣੀ ਜਿੱਤ ਦਾ ਐਲਾਨ ਕਰਦੇ ਹੋਏ ਤੇ ਲੋਕਾਂ ਦਾ ਸਹਿਯੋਗ ਪਾਉਂਦੇ ਹੋਏ ਹਾਕਮ ਬਖਤੜੀ ਵਾਲਾ ਤੇ ਬੀਬਾ ਦਲਜੀਤ ਕੌਰ ਜੀ ਅੱਜ ਪਿੰਡ ਨਗਰ ਖੇੜਾ ਬਖਤੜੀ ਪਿੰਡ ਦੇ ਵਿੱਚ, ਜੋ ਕਿ ਸਾਂਝੀ ਜਗ੍ਹਾ ਨਗਰ ਖੇੜਾ ਬਣੀ ਹੁੰਦੀ ਹੈ, ਮੱਥਾ ਟੇਕਦੇ ਹੋਏ ਤੇ ਲੋਕਾਂ ਦਾ ਸਹਿਯੋਗ ਪਾਉਂਦੇ ਹੋਏ, ਪਿੰਡ ਦੇ ਵਾਸੀਆਂ ਦਾ ਸਹਿਯੋਗ ਪਾਉਂਦੇ ਹੋਏ ਹਾਕਮ ਬਖਤੜੀ ਵਾਲਾ ਤੇ ਬੀਬਾ ਦਲਜੀਤ ਕੌਰ ਜੀ ਲੋਕ ਸਭਾ ਦੇ ਆਜ਼ਾਦ ਉਮੀਦਵਾਰ ਹਾਕਮ ਬਖਤੜੀ ਵਾਲਾ ਜੀ ਪਿੰਡ ਦੇ ਵਿੱਚ ਮੱਥਾ ਟੇਕਦੇ ਆਉਂਦੇ ਹੋਏ ਤੇ ਬੱਚਿਆਂ ਨੂੰ ਲੱਡੂ ਵੰਡਦੇ ਹੋਏ ਬੜੇ ਖੁਸ਼ੀ ਮਹਿਸੂਸ ਕਰਦੇ ਨੇ। ਬੱਚਿਆਂ ਨਾਲ ਬਹੁਤ ਪਿਆਰ ਕਰਦੇ ਨੇ ਹਾਕਮ ਜੀ ਔਰ ਸ਼ੁਰੂ ਤੋਂ ਹੀ ਇਹਨਾਂ ਦੀ ਨਿਰਮਤਾ ਜੋ ਸੁਭਾਅ ਹੈ, ਉਹ ਬਹੁਤ ਹੀ ਅੱਛਾ ਸੁਭਾਅ ਹੈ, ਬਹੁਤ ਹੀ ਚੰਗਾ ਸੁਭਾਅ ਹੈ ਤੇ ਬੱਚਿਆਂ ਨਾਲ ਪਿਆਰ ਕਰਦੇ ਹੋਏ, ਆਪਣੇ ਕਲਾਕਾਰ ਹੁੰਦੀ ਬੱਚਿਆਂ ਨਾਲ ਬਹੁਤ ਪਿਆਰੇ ਹੁੰਦੇ ਨੇ। ਜਿੱਤ ਦਾ ਐਲਾਨ ਕਰਦੇ ਹੋਏ ਆਜ਼ਾਦ ਉਮੀਦਵਾਰ ਹਾਕਮ ਬਖਤੜੀ ਵਾਲਾ, ਲੋਕ ਸਭਾ ਹਲਕਾ ਸੰਗਰੂਰ ਤੋਂ।